ਨਵੇਂ ਚੁਣੇ ਗਏ ਪੰਚਾਂ ਸਰਪੰਚਾਂ ਨੂੰ ਨਿਤ ਦਿਨ ਸਰਕਾਰੀ ਦਫ਼ਤਰਾਂ ਅਤੇ ਪੁਲਿਸ ਥਾਣਿਆਂ ਵਿੱਚ ਆ ਰਹੀਆਂ ਮੁਸ਼ਕਲਾਂ ਦੇ ਹੱਲ ਅਤੇ ਪਿੰਡਾਂ ਅੰਦਰ ਵਿਕਾਸ ਕਾਰਜਾਂ ਵਿੱਚ ਠੇਕੇਦਾਰੀ ਸਿਸਟਮ ਖਤਮ ਕਰਨ ਨੂੰ ਲੈ ਕੇ ਬਲਾਕ ਪੰਚਾਇਤ ਯੂਨੀਅਨ ਦੀ ਮੀਟਿੰਗ ਸਥਾਨਕ ਸ਼ਹਿਰ ਦੇ ਨਿੱਜੀ ਰੈਸਟੋਰੈਂਟ ਵਿਖੇ ਕੀਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਪੰਚਾਇਤ ਯੂਨੀਅਨ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਰਿਉਂਦ ਅਤੇ ਹੋਰਨਾਂ ਬੁਲਾਰਿਆਂ ਨੇ ਜਿੱਥੇ ਪ੍ਰਸ਼ਾਸਨ ਨੂੰ ਪੰਚਾਂ ਸਰਪੰਚਾਂ ਦਾ ਮਾਨ ਸਨਮਾਨ ਨਾ ਕਰਨ ਦਾ ਉਲਾਂਭਾ ਦਿੱਤਾ, ਉੱਥੇ ਹਲਕਾ ਵਿਧਾਇਕ ਬੁੱਧ ਰਾਮ ਨੂੰ ਮੰਤਰੀ ਮੰਡਲ 'ਚ ਸ਼ਾਮਿਲ ਕਰਨ ਸਮੇਤ ਪਿੰਡਾਂ ਦੇ ਵਿਕਾਸ ਕੰਮਾਂ ਵਿੱਚ ਆ ਰਹੀਆਂ ਮੁਸ਼ਕਿਲਾਂ ਦਾ ਹੱਲ ਕਰਨ ਲਈ ਸਰਕਾਰ ਨੂੰ ਤੁਰੰਤ ਦਖਲ ਦੇਣ ਦੀ ਮੰਗ ਕੀਤੀ ਗਈ। ਇਸ ਮੌਕੇ ਬੁਲਾਰਿਆਂ ਵੱਲੋਂ ਪੰਜਾਬ ਸਰਕਾਰ ਅਤੇ ਡਿਪਟੀ ਕਮਿਸ਼ਨਰ ਮਾਨਸਾ ਤੋਂ ਟੈਂਡਰ ਪ੍ਰਣਾਲੀ ਦਾ ਵਿਰੋਧ ਕਰਦਿਆਂ ਮੰਗ ਕੀਤੀ ਕਿ ਲੋਕਤੰਤਰ ਦੇ ਥੰਮ੍ਹ ਵਜੋਂ ਜਾਣੀਆਂ ਜਾਂਦੀਆਂ ਪੰਚਾਇਤਾਂ ਨੂੰ ਪਿੰਡਾਂ ਦੇ ਵਿਕਾਸ ਕਾਰਜ ਚੁਣੀਆਂ ਹੋਈਆਂ ਪੰਚਾਇਤਾਂ ਨੂੰ ਹੀ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਮੁੱਖ ਏਜੰਡਾ ਤਾਂ ਇਹੀ ਹੈ ਵੀ ਪੰਚਾਇਤ ਯੂਨੀਅਨਾਂ ਨੂੰ ਆਪਾਂ ਤਕੜਾ ਕਿਵੇਂ ਕਰੀਏ, ਤਾਂ ਜਿਹੜਾ ਪਿੰਡਾਂ ਦੀਆਂ ਪੰਚਾਇਤਾਂ ਦੇ ਜੋ ਮਸਲੇ ਨੇ, ਉਹਨੂੰ ਅਸੀਂ ਸਰਕਾਰ ਤੱਕ ਲਿਜਾ ਸਕੀਏ। ਇਸ ਸੰਬੰਧੀ ਸਾਡੇ ਸਰਪੰਚ ਸਾਹਿਬ ਸਾਹਿਬਾਨ ਸਾਰੇ ਆਏ ਹੋਏ ਨੇ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਰਜਿੰਦਰ ਸਿੰਘ ਜੀ, ਸਾਰਿਆਂ ਦੇ ਧਿਆਨ ਵਿੱਚ ਹੈ, ਏਡੀਸੀ ਸਾਹਿਬ ਨੂੰ ਮਿਲ ਰਹੇ ਆ ਤੇ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾ ਰਹੀ ਹੈ ਵੀ ਜਿਹੜਾ ਇਹ ਟੈਂਡਰ ਪ੍ਰਣਾਲੀ ਹੈ, ਜਿਹੜਾ ਇਹਨੂੰ ਖਤਮ ਕੀਤਾ ਜਾਵੇ ਤੇ ਸਰਪੰਚਾਂ ਥਰੂ ਕੰਮ ਕਰਾਏ ਜਾਣ। ਦੇਖੋ, ਉਹਦਾ ਕਾਰਨ ਇਹ ਹੁੰਦਾ ਜੀ, ਸਰਪੰਚ ਨੂੰ ਪਤਾ ਹੁੰਦਾ ਵੀ ਅਸੀਂ ਆਪਦੀ ਜਗ੍ਹਾ ਦੇ ਵਿੱਚ ਕਿੱਥੇ ਕੀ ਕਰਵਾਉਣਾ ਹੈ। ਕਿਤੇ ਨਾ ਕਿਤੇ ਠੇਕੇਦਾਰ ਆਉਂਦਾ ਹੈਗਾ, ਜਗ੍ਹਾ ਫਿਰ ਵੀ ਉਹ ਆਪਣੀ ਤੋਂ ਹੀ ਪੁੱਛਦੇ ਹੈਗੇ ਤੇ ਆਪਦੇ ਹਿਸਾਬ ਨਾਲ ਕੰਮ ਕਰਕੇ ਚੱਲ ਜਾਂਦੇ ਆ। ਜਿਵੇਂ ਕਿ ਹੁਣ ਟੈਂਡਰ ਪ੍ਰਣਾਲੀ ਦੇ ਵਿੱਚ ਕੀ ਹੁੰਦਾ ਹੈਗਾ ਵੀ ਆਪਾਂ ਨੂੰ ਗਰਾਊਂਡ ਦੇਤਾ, ਗਰਾਊਂਡ ਦੇ ਵਿੱਚ ਘਾਹ ਲਾਉਣਾ ਦੇਤਾ, ਫਿਰ ਉਹਦੇ ਵਿੱਚ ਟਾਇਲਟਾਂ ਦੇਤੀਆਂ, ਫਿਰ ਉਹ 'ਚ ਸਟਰੀਟ ਲਾਈਟਾਂ ਦੇਤੀਆਂ। ਘੱਟੋ ਘੱਟ ਸਰਪੰਚ ਜਿੱਥੇ ਆ ਉਹਨੂੰ ਦੇਖ ਤਾਂ ਸਕਦਾ ਨਾ ਵੀ ਮੇਰੇ ਲਾਈਟਾਂ ਦੀ ਲੋੜ ਹੈਗੀ ਆ ਜਾਂ ਆਲਰੇਡੀ ਹੈਗੀਆਂ ਨੇ, ਘਾਹ ਦੀ ਲੋੜ ਹੈਗੀ ਜਾਂ ਨਹੀਂ ਹੈਗੀ, ਟਾਇਲਟਾਂ ਦੀ ਲੋੜ ਹੈਗੀ ਜਾਂ ਨਹੀਂ ਹੈਗੀ, ਬਣੇ ਹੋਏ ਜਾਂ ਨਹੀਂ ਬਣੇ ਹੋਏ। ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਪ੍ਰਧਾਨ ਬਣੇ ਹੋਏ ਨੇ, ਯੂਨੀਅਨ ਬਣੇ, ਸਾਰਿਆਂ ਨਾਲ ਕੰਟੈਕਟ ਕਰਕੇ ਅਸੀਂ ਇਸ ਸੰਘਰਸ਼ ਨੂੰ ਜਿਹੜਾ ਜੀ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ।
ਅੱਜ ਦੀ ਜਿਹੜੀ ਮੀਟਿੰਗ ਹੈ, ਬਲਾਕ ਪ੍ਰਧਾਨ ਰਜਿੰਦਰ ਸਿੰਘ ਜੀ, ਜੋ ਸਾਡੇ ਬਲਾਕ ਦੇ ਪ੍ਰਧਾਨ ਆ, ਉਹਨਾਂ ਦੀ ਪ੍ਰਧਾਨਗੀ 'ਚ ਜਿਹੜੀ ਸਰਪੰਚਾਂ ਦੀ ਮੀਟਿੰਗ ਸੱਦੀ ਸੀ, ਉਹਦੇ 'ਚ ਸਾਡੇ ਮਾਨਯੋਗ ਜੋ ਜ਼ਿਲ੍ਹਾ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਮਾਨਸਾ ਦੇ ਬਲਾਕ ਪ੍ਰਧਾਨ, ਅਸੀਂ ਸਾਰੇ ਉਹਨਾਂ ਨੂੰ ਸੱਦਾ ਦਿੱਤਾ ਸੀ ਕਿ ਉਹ ਸਾਡੀ ਜਿਹੜੀ ਪੰਚਾਇਤ ਯੂਨੀਅਨ ਹੈ, ਉਹ ਜਦੋਂ ਦੀ ਬਣੀ ਹੈ, ਸਾਡੇ ਕੋਲੇ ਸਰਪੰਚਾਂ ਦੇ ਗਿਲੇ ਸ਼ਿਕਵੇ ਆ ਰਹੇ ਸੀ ਕਿ ਜਿਹੜਾ ਪ੍ਰਸ਼ਾਸਨ ਹੈ, ਉਹ ਸਰਪੰਚਾਂ ਦੀ ਮਾਨ ਸਨਮਾਨ ਨਹੀਂ ਦੇ ਰਿਹਾ, ਉਹਨਾਂ ਦੀ ਸਹੀ ਸੁਣਵਾਈ ਨਹੀਂ ਹੋ ਰਹੀ। ਸਰਪੰਚਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ। ਸਰਪੰਚਾਂ ਦੇ ਬਰਖਲਾਫ ਪਿੰਡਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੈ ਜਿਹੜੇ, ਉਹ ਸਰਪੰਚਾਂ ਨੂੰ ਹਰਾਸ ਕਰ ਰਹੇ ਆ। ਦੂਜਾ ਸੀ ਜੋ ਪੰਚਾਇਤੀ ਕੰਮਾਂ ਦੇ ਵਿੱਚ ਜਿਹੜੇ ਮਟੀਰੀਅਲ ਦੇ ਰੇਟ ਹੈ, ਉਹ ਸਹੀ ਨਹੀਂ, ਤੇ ਉਹ ਸਾਡੀ ਪਹਿਲਾਂ ਤੋਂ ਡੀਸੀ ਸਾਹਿਬ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਪਰ ਉਹਦੇ ਤੇ ਉਹਨਾਂ ਨੇ ਕੋਈ ਅਮਲ ਨਹੀਂ ਕਰਿਆ ਕਿ ਜਿਹੜੇ ਮਟੀਰੀਅਲ ਦੇ ਰੇਟ ਹੈ, ਖਾਸ ਕਰਕੇ ਲਾਲ ਇੱਟਾਂ, ਗਟਕਾ, ਬੱਜਰੀ, ਜਿਹੜੇ ਉਹਦੇ ਰੇਟ ਆ, ਉਹ ਸੰਗਰੂਰ ਜ਼ਿਲ੍ਹੇ ਦੇ ਨਾਲ ਮੈਚ ਕੀਤੇ ਜਾਣ ਤਾਂ ਕਿ ਪੰਚਾਇਤਾਂ ਕੰਮ ਕਰਾ ਸਕਣ। ਕਿਉਂਕਿ ਜਿਹੜੇ ਮਟੀਰੀਅਲ ਦੇ ਰੇਟ ਹੈ, ਉਹ ਅੱਜ ਲਾਲ ਇੱਟ ਦਾ ਜਿਹੜਾ ਰੇਟ ਆ, ਉਹ 7000 ਹੋ ਚੁੱਕਿਆ ਹੈ ਤੇ ਸਾਡਾ ਜੋ ਡੀਸੀ ਰੇਟ ਆ, ਉਹ 6000 ਰੁਪਈਆ ਹੈ।
ਵੈਸੇ ਲੇਬਰ ਦੇ ਰੇਟ ਵੀ ਆ ਜਿਹੜੇ ਅੱਜ ਤੋਂ 20 ਸਾਲ ਪੁਰਾਣੇ ਸੀ, ਉਹੀ ਚੱਲੀ ਜਾਂਦੇ ਆ। ਜਿਹੜਾ ਲੇਬਰ ਦਾ ਮਿਸਤਰੀ ਦਾ ਰੇਟ ਆ, ਉਹ 451 ਰੁਪਈਆ, ਜਦੋਂ ਕਿ ਮਿਸਤਰੀ ਦੀ ਦਿਹਾੜੀ 800 ਰੁਪਈਆ ਹੋ ਚੁੱਕੀ ਹੈ। ਮਜ਼ਦੂਰ ਦੀ ਦਿਹਾੜੀ ਹੈ 500 ਹੈ, ਇੱਥੇ ਡੀਸੀ ਰੇਟ ਮੁਤਾਬਕ 251 ਹੈ। ਸੋ ਪੰਚਾਇਤਾਂ ਨੂੰ ਕੰਮ ਕਰਾਉਣ 'ਚ ਬੜੀ ਦਿੱਕਤ ਆ ਰਹੀ ਸੀ। ਉਹਦੇ ਸੰਬੰਧ 'ਚ ਸਾਡੀ ਮੀਟਿੰਗ ਸੀ। ਅਸੀਂ ਸੋਮਵਾਰ ਨੂੰ ਜੋ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਰਹੇ ਹਾਂ, ਅਗਰ ਇਹ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ ਤਾਂ ਸਾਡੀ ਮਜਬੂਰੀ ਹੋਊਗੀ ਕਿ ਪ੍ਰਸ਼ਾਸਨ ਦੇ ਬਰਖਲਾਫ, ਸਰਕਾਰ ਦੇ ਬਰਖਲਾਫ ਕੋਈ ਐਜੀਟੇਸ਼ਨ ਸ਼ੁਰੂ ਕੀਤਾ ਜਾਵੇ। ਦੂਜੇ ਜਿਹੜੇ ਸਾਡੇ ਸਾਰੇ ਹੀ ਸਰਪੰਚਾਂ ਨੇ ਇੱਕ ਮਹਿਸੂਸ ਕੀਤਾ ਸੀ, ਤਕਰੀਬਨ 90% ਸਰਪੰਚਾਂ ਨੇ ਦਾ ਸੁਝਾਅ ਸੀ ਮੈਨੂੰ ਕਿ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ, ਇਹ ਜਿਹੜਾ ਬੁਢਲਾਡਾ ਹਲਕਾ ਹੈ, ਇਹਦੇ ਨਾਲ ਸਿਆਸੀ ਤੌਰ ਤੇ ਬੜਾ ਧੱਕਾ ਹੋ ਰਿਹਾ ਹੈ। ਚੋਣਾਂ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕਰਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵਾਅਦਾ ਕਰਿਆ, ਅਰਵਿੰਦ ਕੇਜਰੀਵਾਲ ਸਾਹਿਬ ਨੇ ਵਾਅਦਾ ਕਰਿਆ ਸੀ ਕਿ ਬੁਢਲਾਡੇ ਦੇ ਚੁਣੇ ਹੋਏ ਨੁਮਾਇੰਦੇ ਨੂੰ ਮਿਨਿਸਟਰੀ ਦੇ ਵਿੱਚ ਨੁਮਾਇੰਦਗੀ ਦਿੱਤੀ ਜਾਊ। ਬੁਢਲਾਡੇ ਹਲਕੇ ਦਾ ਨੁਮਾਇੰਦਾ ਸਰਕਾਰ ਦੇ ਵਿੱਚ ਮਿਨਿਸਟਰੀ ਦੀ ਕੁਰਸੀ ਤੇ ਬੈਠੂਗਾ ਤੇ ਪਿੰਡਾਂ ਦੇ ਜਿਹੜੇ ਵਿਕਾਸ ਆ ਉਹ ਆਟੋਮੈਟਿਕ ਹੋਊਗਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿਵੇਂ ਪਹਿਲੀਆਂ ਸਰਕਾਰਾਂ ਨੇ ਬੁਢਲਾਡੇ ਨੂੰ ਦਰਕਨਾਰ ਕੀਤਾ ਸੀ, ਉਸੇ ਤਰ੍ਹਾਂ ਹੀ ਸਾਡੀ ਪਾਰਟੀ ਦੀ ਸਰਕਾਰ ਨੇ ਬੁਢਲਾਡੇ ਨੂੰ ਦਰਕਨਾਰ ਕਰਤਾ। ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ, ਸਭ ਤੋਂ ਇਮਾਨਦਾਰ, ਯੋਗ ਐਮਐਲਏ, ਉਹ ਅੱਜ ਬਿਨਾਂ ਕਿਸੇ ਅਹੁਦੇ ਤੋਂ ਸਿਰਫ ਤੇ ਸਿਰਫ ਕੇਵਲ ਤੇ ਕੇਵਲ ਐਮਐਲਏ ਦੇ ਤੌਰ ਤੇ ਕੰਮ ਕਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ ਸਰਕਾਰ 'ਚ। ਸੋ ਸਾਡੀ ਪਹਿਲਾਂ ਤਾਂ ਸਮੁੱਚੀ ਜ਼ਿਲ੍ਹਾ ਕਮੇਟੀ ਵੱਲੋਂ, ਬਲਾਕ ਕਮੇਟੀ ਵੱਲੋਂ, ਸਮੁੱਚੇ ਸਰਪੰਚਾਂ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਪ੍ਰਿੰਸੀਪਲ ਬੁੱਧ ਰਾਮ ਜੀ ਨੂੰ ਡਿਪਟੀ ਸੀਐਮ ਦਾ ਅਹੁਦਾ ਦੇ ਕੇ ਸਾਡੇ ਹਲਕੇ ਦਾ ਜਿਹੜਾ ਵਿਕਾਸ ਆ ਉਹਨੂੰ ਕਰਾਇਆ ਜਾਵੇ। ਸਾਡੇ ਬੜੇ ਕੰਮ ਅੜੇ ਵੇ ਆ, ਹਲਕੇ ਦਾ ਬਹੁਤ ਵੱਡਾ ਵਿਕਾਸ ਹੋਣ ਵਾਲਾ ਹੈ, ਇਹਨੂੰ ਸਿਆਸੀ ਤੌਰ ਤੇ ਹੁਲਾਰਾ ਦਿੱਤਾ ਜਾਵੇ। ਇਹ ਸਾਡੀ ਮੀਟਿੰਗ ਦਾ ਅੱਜ ਇਹ ਵੀ ਹਿੱਸਾ ਸੀ। ਦੂਜਾ, ਜੋ ਸਾਡੇ ਸਰਪੰਚਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਕਈ ਪਿੰਡਾਂ ਵਿੱਚ ਨਜਾਇਜ਼ ਪਰਚੇ ਸਰਪੰਚਾਂ ਤੇ ਹੋਏ ਆ, ਉਹਦਾ ਅਸੀਂ ਯੂਨੀਅਨ ਵੱਲੋਂ ਵਿਰੋਧ ਕੀਤਾ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਅੱਜ ਤੋਂ ਬਾਅਦ ਕਿਸੇ ਵੀ ਸਰਪੰਚ ਨੂੰ ਡੀਸੀ ਸਾਹਿਬ ਦੀ ਮਨਜ਼ੂਰੀ ਔਰ ਐਸਐਸਪੀ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਐਸਐਚਓ ਜਾਂ ਡੀਐਸਪੀ ਬੁਲਾਵੇ ਨਾ, ਪਹਿਲਾਂ ਉਹਦੀ ਜਿਹੜੀ ਇਨਕੁਆਰੀ ਆ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਸੋ ਅੱਜ ਦਾ ਜਿਹੜਾ ਸਾਡਾ ਮੇਨ ਏਜੰਡਾ ਸੀ ਇਹੀ ਸੀ। ਅਸੀਂ ਕੱਲ੍ਹ ਸੋਮਵਾਰ ਨੂੰ ਪ੍ਰਸ਼ਾਸਨ ਨੂੰ ਅਲਟੀਮੇਟਮ ਦੇਣ ਤੋਂ ਬਾਅਦ ਸਾਡੇ ਸਰਪੰਚਾਂ ਦੇ ਵਿੱਚ ਬੜਾ ਵੱਡਾ ਰੋਸ ਹੈ ਪੰਚਾਇਤਾਂ ਦੇ ਵਿੱਚ। ਅਸੀਂ ਜ਼ਿਲ੍ਹੇ ਦੇ ਦੂਜੇ ਬਲਾਕਾਂ ਨੂੰ ਨਾਲ ਲੈ ਕੇ, ਅੱਜ ਦੋ ਬਲਾਕ ਪ੍ਰਧਾਨ ਸਾਡੇ ਕੋਲੇ ਪਹੁੰਚੇ ਹੋਏ ਹੈ, ਅਸੀਂ ਉਹਨਾਂ ਬਲਾਕਾਂ ਨੂੰ ਨਾਲ ਲੈ ਕੇ ਯੂਨੀਅਨ ਨੂੰ ਜਥੇਬੰਦ ਕਰਕੇ ਅਸੀਂ ਪੰਜਾਬ ਪੱਧਰ ਤੇ ਇਹ ਜਿਹੜੀਆਂ ਸਾਡੀਆਂ ਮੰਗਾਂ ਉਹਨੂੰ ਉਭਾਰਾਂਗੇ ਔਰ ਆਪਦਾ ਜਿਹੜੇ ਹੱਕ ਹੈ, ਜੋ ਸਰਪੰਚੀ ਦਾ ਅਹੁਦੇ ਦਾ ਮਾਣ ਹੈ, ਉਹਨੂੰ ਬਰਕਰਾਰ ਰੱਖਣ ਦੇ ਲਈ ਲੜਾਈ ਲੜਾਂਗੇ। ਵੇਖੋ, ਟੈਂਡਰ ਸਰਕਾਰਾਂ ਜਿਹੜੀਆਂ, ਇਹ ਪਹਿਲਾਂ ਵਾਲਾ ਜਿਹੜਾ ਸਿਸਟਮ ਹੈ ਉਸੇ ਮੁਤਾਬਕ ਹੀ ਚੱਲ ਰਿਹਾ, ਉਹਦੇ 'ਚ ਕੋਈ ਬਾਹਲੀ ਤਬਦੀਲੀ ਨਹੀਂ ਆਈ।
ਸਾਡੀ ਜਿਹੜੀ ਪੰਚਾਇਤਾਂ ਦੀ ਮੰਗ ਹੈ ਕਿ ਅਸੀਂ ਟੈਂਡਰ ਪ੍ਰਣਾਲੀ ਦਾ ਨਿੱਜੀ ਤੌਰ ਤੇ ਵਿਰੋਧ ਕਰਦੇ ਆ। ਸਾਡੀ ਜਿਹੜੀ ਅੱਜ ਦੀ ਜ਼ਿਲ੍ਹਾ ਕਮੇਟੀ ਹੈ, ਬਲਾਕ ਕਮੇਟੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਿਹੜੀ ਟੈਂਡਰ ਪ੍ਰਣਾਲੀ ਹੈ, ਬਿਲਕੁਲ ਗਲਤ ਹੈ, ਪਰ ਸਰਕਾਰ ਨੇ ਜੋ ਪ੍ਰੋਵੀਜ਼ਨ ਰੱਖਿਆ ਕਿ ਜੋ 15 ਲੱਖ ਤੋਂ ਉੱਪਰ ਦੇ ਕੰਮ ਆ, ਉਹ ਪੰਚਾਇਤ ਨਹੀਂ ਕਰ ਸਕਦੀ। ਅਸੀਂ ਪਹਿਲਾਂ ਵੀ ਵਿਸ਼ਵਾਸ ਦਵਾਇਆ ਸੀ, ਡੀ ਸਾਹਿਬ ਨਾਲ ਵੀ ਸਾਡੀਆਂ ਦੋ ਮੀਟਿੰਗਾਂ ਹੋਈਆਂ। ਅਸੀਂ ਦੋਨਾਂ ਐਮਐਲਏ ਨੂੰ ਵਿਸ਼ਵਾਸ ਦਵਾ ਕੇ ਆਏ ਸੀ ਕਿ ਜਿਹੜਾ ਕੰਮ ਤੁਹਾਡੇ ਠੇਕੇਦਾਰ ਟੈਂਡਰ ਲੈ ਕੇ 30-30 ਲੱਖ 'ਚ ਕਰਨਗੇ, ਉਹ 15 ਲੱਖ 'ਚ ਕਰਨ ਨੂੰ ਤਿਆਰ ਹੈ। ਔਰ ਜਿਹੜਾ ਉਹ ਕੰਮ ਕਰਨਗੇ, ਸਾਨੂੰ ਪਤਾ ਹੈ ਕਿ ਉਹ ਪਿੰਡ ਦੀ ਲੋੜ ਮੁਤਾਬਕ ਕਿਹੜਾ ਸੂਟੇਬਲ ਹੈ, ਕਿਵੇਂ ਉਹਨੂੰ ਕੰਮ ਕਰਾਉਣਾ ਹੈ, ਕਿਵੇਂ ਅਸੀਂ ਕਰਨਾ, ਉਹ ਪੰਚਾਇਤਾਂ ਨੂੰ ਪਤਾ ਹੈ। ਸੋ ਅਸੀਂ ਇਹਦਾ ਟੈਂਡਰ ਪ੍ਰਣਾਲੀ ਦਾ ਨਿੱਜੀ ਤੌਰ ਤੇ ਵਿਰੋਧ ਕਰਦੇ ਹਾਂ। ਸਰਪੰਚਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸਾਰੇ ਕੰਮ ਉਹ ਕਰਾਵੇ। ਸਾਡੀ ਬੇਨਤੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਸਰਕਾਰ ਦੀ ਕੋਈ ਮੈਲ ਆਫ ਇੰਟੈਂਸ਼ਨ ਹੈ, ਪਰ ਅਸੀਂ ਕਹਿੰਦੇ ਹਾਂ ਕਿ ਜਿਹੜੀ ਬਿਊਰੋਕ੍ਰੇਸੀ ਹੈ, ਉਹਦਾ ਕਾਰਨ ਹੈ, ਤੁਸੀਂ ਸਾਡੇ ਤੋਂ ਭਲੀ ਭਾਂਤ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜੀ ਬਿਊਰੋਕ੍ਰੇਸੀ ਹੈ, ਉਹ ਸਰਕਾਰ ਦੇ ਨਾਲ ਮਿਲ ਕੇ ਨਹੀਂ ਚੱਲ ਰਹੀ, ਉਹ ਸਰਕਾਰ ਦੀ ਬਲੈਕਮੇਲਿੰਗ ਕਰ ਰਹੀ ਹੈ। ਸਰਕਾਰ ਦੇ ਕੋਲੇ ਉਹਨੇ ਉਹਨਾਂ ਨੂੰ ਇਹ ਕਨਵਿੰਸ ਕਰਾਤਾ ਕਿ ਜਿਹੜੇ ਸਰਪੰਚ ਆ, ਉਹ ਚੋਰ ਹੈ, ਅਗਰ ਉਹਨਾਂ ਦੇ ਹੱਥਾਂ 'ਚ ਕੰਮ ਦਿਓ ਕਿ ਪੈਸੇ ਦੀ ਦੁਰਵਰਤੋਂ ਹੋਊਗੀ, ਮਿਸਯੂਜ਼ ਹੋਊਗਾ। ਅਸੀਂ ਸਰਕਾਰ ਨੂੰ ਭਰੋਸਾ ਦਿਵਾਉਣੇ ਆ ਕਿ ਅਸੀਂ ਉਹਨਾਂ ਦੇ ਨਾਲ ਹੈ, ਪ੍ਰਸ਼ਾਸਨ ਲੈ ਕੇ ਦੇਣੀ ਆ। ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਚੋਣ ਨਹੀਂ ਜਿਤਾਉਣੀ। ਵੋਟਾਂ ਸਰਪੰਚਾਂ ਕੋਲੇ ਆ, ਪੰਚਾਇਤਾਂ ਕੋਲੇ ਆ। ਉਹ ਬਿਊਰੋਕ੍ਰੇਸੀ ਤੇ ਯਕੀਨ ਕਰਕੇ ਸਰਪੰਚਾਂ ਨੂੰ ਆਪਣੇ ਤੋਂ ਦੂਰ ਨਾ ਕਰਨ। ਜੇ ਅਗਰ ਪੰਚਾਇਤਾਂ ਦੂਰ ਹੋ ਗਈਆਂ ਤਾਂ ਸਰਕਾਰ ਦੇ ਇਨ ਦੀ ਲੌਂਗ ਰਨ ਬੜੇ ਮਾੜੇ ਰਿਜ਼ਲਟ ਹੋ ਸਕਦੇ ਆ। ਮੂਹਰੇ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀ ਬਲਾਕ ਸੰਮਤੀ ਆਉਂਦੀ ਆ, ਉਹਦੇ 'ਚ ਸਰਕਾਰ ਦਾ ਨੁਕਸਾਨ ਹੋ ਸਕਦਾ ਜੇ ਪੰਚਾਇਤਾਂ ਨੂੰ ਵਿਸ਼ਵਾਸ 'ਚ ਨਾ ਰੱਖਿਆ।